ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ sonalika 35 tractor ਵਿਕਾਊ ਹੈ ਜੀ, 2018 ਮਾਡਲ ਹੈ ਜੀ, ਰੇਟ 3,90,000, ਪੰਜਾਬ ਨੰਬਰ, ਪਿੰਡ ਬੀਰੂਵਾਲਾ ਗੁੜਾ ਸਿਰਸਾ ਹਰਿਆਣਾ ਦੇ ਵਿੱਚ ਇਹ ਟਰੈਕਟਰ ਖੜਾ, ਤੁਸੀਂ ਦੇਖ ਸਕਦੇ ਹੋ। 3,90,000 ਰੁਪਏ ਰੇਟ ਰੱਖੇ ਗਏ, ਪੰਜਾਬ ਨੰਬਰ ਹੈ ਜੀ, 18 ਮਾਡਲ ਹੈ। ਬਾਕੀ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਇਹਦੇ ਵਿੱਚ ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ, ਵਧੀਆ ਕੰਡੀਸ਼ਨ ਦਾ ਪਤਾ ਲੱਗਦਾ ਜੀ। ਇਸ ਤਰ੍ਹਾਂ ਤੁਸੀਂ ਵੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਤੇ ਨੰਬਰ ਵੀਰ ਦਾ ਨੋਟ ਕਰ ਲਓ, 9991604639, ਇਸ ਨੰਬਰ ਤੇ ਕਾਲ ਕਰਕੇ sonalika 35 tractor ਹੈ ਜਿਹੜਾ ਤੁਸੀਂ 3,90,000 ਚ ਖਰੀਦ ਸਕਦੇ ਹੋ। ਹੀਰੋ HF deluxe motorcycle ਵਿਕਾਊ ਹੈ ਜੀ। ਹੀਰੋ HF deluxe motorcycle ਵਿਕਾਊ ਹੈ ਜੀ, 2014 ਮਾਡਲ ਹੈ ਜੀ, 36,000 ਰੁਪਏ ਰੇਟ ਰੱਖੇ ਗਿਆ, ਪਹਿਲੇ ਨਾਂ ਹੈ ਜੀ, ਕਾਗਜ਼ ਵਗੈਰਾ ਪੂਰੇ ਨੇ, ਨਵੇਂ ਟਾਇਰ ਨੇ, ਏਰੀਆ ਜੀ ਮੌੜ। 9888855136, 9888855136, ਇਸ ਨੰਬਰ ਤੇ ਕਾਲ ਕਰਕੇ ਹੀਰੋ HF deluxe motorcycle 2014 model ਤੁਸੀਂ 36,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਪੰਜਾਬ ਨੰਬਰ ਹੈ, ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। ਨੀਲੀ ਰਾਵੀ ਦਾ ਝੋਟਾ ਵਿਕਾਊ ਹੈ ਜੀ। ਨੀਲੀ ਰਾਵੀ ਦਾ ਝੋਟਾ ਵਿਕਾਊ ਹੈ ਜੀ, ਏਰੀਆ ਫਿਰੋਜ਼ਪੁਰ, ਰੇਟ 1,20,000, 1,20,000 ਰੁਪਏ ਰੇਟ ਰੱਖੇ ਗਏ, ਏਰੀਆ ਫਿਰੋਜ਼ਪੁਰ ਹੈ ਜੀ। 9478314849, ਇਸ ਨੰਬਰ ਤੇ ਫੋਨ ਕਰਕੇ ਨੀਲੀ ਰਾਵੀ ਦਾ ਝੋਟਾ 1,20,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਸਾਨੂੰ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਰੂਰ ਲਿਖਿਓ। ਜਿਹੜੇ ਵੀਰ ਵਧੀਆ ਕਮੈਂਟ ਕਰ ਰਹੇ ਨੇ, ਸਪੋਰਟ ਕਰ ਰਹੇ ਨੇ ਚੈਨਲ ਨੂੰ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। durmatt ਮਸ਼ੀਨ ਵਿਕਾਊ ਹੈ ਜੀ, 2023 ਮਾਡਲ ਹੈ ਜੀ, 60,000 ਰੁਪਏ ਰੇਟ ਰੱਖਿਆ ਗਿਆ, 75,000 ਦੀ ਨਵੀਂ ਆਈ ਸੀ, ਬਾਕੀ ਮੌਕੇ ਤੇ ਵਾਧਾ ਘਾਟਾ ਕਰ ਲੈਣਗੇ ਜੀ। ਏਰੀਆ ਪਿੰਡ ਰੌਂਤਾ ਮੋਗਾ, 62390 80423, 62390 80423, ਇਸ ਨੰਬਰ ਤੇ ਫੋਨ ਕਰਕੇ ਤੁਸੀਂ durmatt ਮਸ਼ੀਨ 2023 ਮਾਡਲ ਹੈ ਜਿਹੜੀ 60,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਵੀਰ ਦਾ ਕਹਿਣਾ ਹੈ ਕਿ ਵਾਧਾ ਘਾਟਾ ਮੌਕੇ ਤੇ ਕਰ ਲੈਣਗੇ, 23 ਮਾਡਲ ਮਸ਼ੀਨ ਹੈ ਜੀ ਇਹ। ਕਣਕ ਬਿਜਾਈ ਮਸ਼ੀਨ ਵਿਕਾਊ ਹੈ ਜੀ। ਕਣਕ ਬਿਜਾਈ ਮਸ਼ੀਨ ਵਿਕਾਊ ਹੈ ਜੀ, 18,000 ਰੁਪਏ ਰੇਟ ਰੱਖਿਆ ਗਿਆ। ਏਰੀਆ ਪਿੰਡ ਕੋਟ ਸੁਖੀਆ ਫਰੀਦਕੋਟ, ਪਿੰਡ ਕੋਟ ਸੁਖੀਆ ਫਰੀਦਕੋਟ, 18,000 ਰੁਪਏ ਰੇਟ ਰੱਖੇ ਗਏ ਜੀ। ਕਣਕ ਬਿਜਾਈ ਮਸ਼ੀਨ ਵਿਕਾਊ ਹੈ ਜੀ, ਕੰਡੀਸ਼ਨ ਜਮਾ ਸਾਫ਼ ਹੈ ਜੀ, ਤੁਸੀਂ ਦੇਖ ਸਕਦੇ ਹੋ। 9463236223, 9463236223, ਇਸ ਨੰਬਰ ਤੇ ਫੋਨ ਕਰਕੇ ਕਣਕ ਬਿਜਾਈ ਮਸ਼ੀਨ ਹੈ ਜਿਹੜੀ ਤੁਸੀਂ 18,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਪਿੰਡ ਵੀਰ ਦਾ ਹੈਗਾ ਕੋਟ ਸੁਖੀਆ ਫਰੀਦਕੋਟ।
ਸ਼ਕਤੀਮਾਨ ਦੀ ਮੱਕੀ ਅਚਾਰ ਪਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ। ਸ਼ਕਤੀਮਾਨ ਦੀ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ। ਸਿੰਗਲ ਰੋ, ਮਾਡਲ 2022 ਲਾਸਟ ਹੈ ਜੀ। 2 ਲੱਖ ਰੁਪਏ ਰੇਟ ਰੱਖਿਆ ਗਿਆ। ਏਰੀਆ ਜੀ ਪਿੰਡ ਗੁੰਮਟੀ ਕਲਾ, ਰਾਮਪੁਰਾ ਫੂਲ, ਨੇੜੇ ਭਗਤਾ ਭਾਈਕਾ। 9053355165, 9053355165, ਇਸ ਨੰਬਰ ਤੇ ਫੋਨ ਕਰਕੇ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ, ਲਾਸਟ ਮਾਡਲ 2022, 2 ਲੱਖ ਰੁਪਏ ਦੇ ਵਿੱਚ ਤੁਸੀਂ ਇਸ ਮਸ਼ੀਨ ਨੂੰ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਲਾਈਕ ਕਰ ਦਿਓ। ਡੈਂਪਰ ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ 10.8 ਬਾਈ 6.2, ਜਿਸਤੀ ਦੀ ਫਰਸ਼, ਏਰੀਆ ਜਲਾਲਾਬਾਦ, ਰੇਟ 1,45,000। ਵਧੀਆ ਬਿੱਡ ਲੱਗੇ ਹੋਏ ਨੇ, ਸਾਫ਼ ਕੰਡੀਸ਼ਨ ਦੀ ਟਰਾਲੀ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਜਿਸਤੀ ਦੀ ਫਰਸ਼ ਲੱਗੀ ਹੋਈ ਹੈ, ਏਰੀਆ ਜਲਾਲਾਬਾਦ, ਰੇਟ 1,45,000। ਡੈਂਪਰ ਟਰਾਲੀ ਹੈ ਜੀ। 96462 78462, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡੈਂਪਰ ਟਰਾਲੀ 1,45,000 ਰੁਪਏ ਦੇ ਵਿੱਚ ਤੁਸੀਂ ਟਰਾਲੀ ਨੂੰ ਖਰੀਦ ਸਕਦੇ ਹੋ ਜੀ। ਝੋਨਾ ਲਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ। ਝੋਨਾ ਲਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ। ਰੇਟ ਹੈ 5,20,000, 5,20,000 ਰੁਪਏ ਰੇਟ ਰੱਖੇ ਗਏ ਜੀ। ਏਰੀਆ ਕਪੂਰਥਲਾ। 70870 70 ਪੂਰਾ 400, 70870 70 ਪੂਰਾ 400, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਖੇਤੀ ਖਬਰ ਪੇਜ ਦੇ ਉੱਤੇ ਮੈਸੇਜ ਕਰਦੇ ਨੇ ਕਿ ਸਾਡੇ ਕੋਲ ਜ਼ਮੀਨ ਵਿਕਾਊ, ਉਹਨਾਂ ਵੀਰਾਂ ਦੇ ਲਈ ਮੈਸੇਜ ਹੈ ਜੀ। ਤੁਸੀਂ ਸਾਨੂੰ 9877988446 ਇਸ ਨੰਬਰ ਤੇ ਜ਼ਮੀਨ ਦੀ ਵੀਡੀਓ ਬਣਾ ਕੇ, ਵਿੱਚ ਖਾਲ ਵਗੈਰਾ, ਕਨੈਕਸ਼ਨ ਲੱਗੇ, ਕੁਝ ਵੀ, ਸਾਰੀ ਜ਼ਮੀਨ ਦੀ ਵੀਡੀਓ ਬਣਾ ਕੇ ਸਾਨੂੰ ਇਸ ਨੰਬਰ ਤੇ WhatsApp ਕਰ ਸਕਦੇ ਹੋ ਜੀ। Swift VDI ਗੱਡੀ ਵਿਕਾਊ ਹੈ ਜੀ। ਰੇਟ 1,90,000, ਏਰੀਆ ਪਿੰਡ ਕਿਲੀ ਬੋਦਲਾ ਜੀਰਾ। ਕਾਗਜ਼ ਵਗੈਰਾ ਗੱਡੀ ਦੇ ਪੂਰੇ ਨੇ ਜੀ। ਗੱਡੀ ਦੇ ਵਿੱਚ ਕੋਈ ਵੀ ਨੁਕਸ ਨਹੀਂ ਹੈਗਾ, ਸਾਫ਼ ਕੰਡੀਸ਼ਨ ਦੀ ਗੱਡੀ ਹੈ। ਤੁਸੀਂ ਮੌਕੇ ਤੇ ਜਾ ਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। 190 ਰੇਟ ਰੱਖੇ ਗਿਆ ਜੀ। Swift VDI ਗੱਡੀ ਵਿਕਾਊ ਹੈ ਜੀ। 9855025415, 9855025415, ਇਸ ਨੰਬਰ ਤੇ ਫੋਨ ਕਰਕੇ ਤੁਸੀਂ Swift VDI ਗੱਡੀ 1,90,000 ਦੇ ਵਿੱਚ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਲੋ ਜੀ, ਇੱਕ ਹੋਰ ਨਵੀਂ ਜ਼ਮੀਨ ਦੀ ਵੀਡੀਓ ਲੈ ਕੇ ਆਏ ਤੁਹਾਡੇ ਲਈ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ। 5 ਕਿੱਲੇ ਜ਼ਮੀਨ ਵਿਕਾਊ ਹੈ ਜੀ। ਪਿੰਡ ਦੀ ਨਿਆਈ ਵਾਲਾ ਵਾਹਣ ਹੈ ਜੀ। ਬੋਰ ਲੱਗਿਆ, ਖੁੱਲਾ ਨਹਿਰ ਦਾ ਪਾਣੀ ਹੈ, ਕੋਈ ਲਿਮਟ ਨਹੀਂ ਹੈਗੀ, ਕੋਈ ਲੋਨ ਨਹੀਂ ਹੈਗਾ। ਪਿੰਡ ਨਵਾਂ ਕਿਲਾ, ਫਰੀਦਕੋਟ ਏਰੀਆ ਵੀਰ ਦਾ। 52 ਲੱਖ ਰੁਪਏ ਕਿੱਲਾ ਰੇਟ ਰੱਖਿਆ ਗਿਆ। ਸੜਕ ਦਾ ਫਰੰਟ ਹੈ, ਨੇੜੇ ਛਾਉਣੀ। 78141 22545, 82645 91371, ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰ ਸਕਦੇ ਹੋ। ਜ਼ਮੀਨ ਹੈ ਜਿਹੜੀ ਤੁਸੀਂ ਇਸ ਵੀਰ ਦੀ 5 ਕਿੱਲੇ ਜ਼ਮੀਨ ਹੈ ਜੀ, 52 ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਨਾ ਜੀ, ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਜਿਹੜੇ ਵੀਰ ਐਡ ਕਰਵਾਉਣ ਦੇ ਚਾਹਵਾਨ ਨੇ, ਉਹ ਨੰਬਰ ਨੋਟ ਕਰ ਲੈਣ, 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ ਜੀ। ਜਾਣਕਾਰੀ ਭੇਜਣਾ ਸਾਰੀ ਜ਼ਰੂਰੀ ਹੈ ਤੇ ਇੱਕ ਵਾਰੀ ਐਡ ਲਾਉਣ ਤੋਂ ਬਾਅਦ ਦੁਬਾਰਾ ਡਿਲੀਟ ਨਹੀਂ ਕੀਤੀ ਜਾਊਗੀ। ਸੋ ਵੀਰਾਂ ਨੂੰ ਬੇਨਤੀ ਹੈ, ਕਿਰਪਾ ਕਰਕੇ ਚੈੱਕ ਕਰਕੇ ਚੰਗੀ ਤਰ੍ਹਾਂ ਪੂਰੀ ਜਾਣਕਾਰੀ ਅਤੇ ਫੋਟੋਆਂ ਵਗੈਰਾ ਫੇਰ ਭੇਜਿਆ ਕਰੋ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ।
ਆਹ ਦੇਖੋ ਬਾਈ ਜੀ, ਮੱਝ ਦੂਜਾ ਸੂਆ, ਪਿਛਲੇ ਸੂਏ ਦਾ ਦੁੱਧ ਸੀਗਾ ਇਹਦਾ 17 ਲੀਟਰ, ਇੱਕ ਦੀ 20 ਪਲੱਸ ਦੀ ਸ਼ਮਤਾ ਹੈਗੀ ਹੈ ਜੀ। ਕਾਲਿਆਂ ਵਾਲੀ ਮੰਡੀ, ਜ਼ਿਲ੍ਹਾ ਸਰਸਾ। ਥਣਾਂ ਥੁਣਾਂ ਦੀ ਪੂਰੀ ਸਾਫ ਹੈ ਜੀ, ਦੇਖ ਲਓ, ਹਜੇ ਤਾਂ ਤਿਆਰ ਹੋਊਗੀ ਜੀ। ਪੂਰੀ ਸੀਲ ਠੰਡੀ ਹੈ ਜੀ, ਕੋਈ ਦਿੱਕਤ ਨਹੀਂ, ਪੂਰੀ ਸੀਲ। ਮੇਰਾ ਨੰਬਰ ਹੈ ਜੀ 9541288906, 9541288906।